ਦਸ ਪੰਜ ਰੁਪਈਏ।
ਹੈਂ? ਕਿਵੇਂ, ਕਿੱਧਰੋਂ ਆਇਆ?
ਇੱਧਰੋਂ ਆਏ।
ਹੈਂ?
ਲੈ ਵੀਡੀਓ ਬੰਦ ਕਰ ਲੈ ਜਾਂ ਸ਼ਰੇਆਮ ਬੁਲਾ ਲੈ।
ਚੱਲ ਸੁਣਾ ਫਿਰ ਕੋਈ ਗੱਲਬਾਤ।
ਹੈਂ? ਜਾਂ ਵੀਡੀਓ ਸ਼ਰੇਆਮ ਬੁਲਾ ਲੈ ਜਾਂ ਲੁੱਕ ਕੇ ਨਾ ਬਣਾ ਵੀਡੀਓ।
ਚੱਲ ਦੱਸ, ਸੁਣਾ, ਸ਼ਰੇਆਮ ਹੀ ਲਾ ਦੇ।
ਹੈਂ? ਵਧੀਆ ਹਾਲ ਹੈ, ਠੀਕ ਠਾਕ ਹੈ। ਹੋਰ ਕੀ ਹੈ, ਲਿਆ ਸੇਵਾ ਲਿਆ ਤੂੰ।
ਕਿੱਥੋਂ ਆਇਆ?
ਇੱਥੋਂ ਹੀ ਤੇਰੇ ਪਿੰਡਾਂ ਚ, ਹੋਰ ਕਿੱਥੋਂ ਆਏ?
ਸਾਡੇ ਪਿੰਡਾਂ ਦਾ ਤਾਂ ਤੂੰ ਹੈ ਹੀ ਨਹੀਂ ਆ।
ਹੋਰ ਕਿੱਥੋਂ ਆ? ਇੱਥੇ ਤੁਰਦੇ ਫਿਰਦੇ ਰਹਿੰਦੇ ਆ।
ਹੈਂ?
ਉਰੇ ਤੁਰਦੇ ਫਿਰਦੇ ਰਹਿੰਦੇ ਆ। ਲਿਆ ਕੋਈ ਸੇਵਾ ਲਿਆ।
ਕਿੰਨੀ ਕਰ ਲਿਆ ਤੂੰ ਸੇਵਾ?
ਹੈਂ, ਕਿੰਨੀ ਮਰਜ਼ੀ।
ਅਮਰਤ, ਝੋਨਾ ਲਾਈ ਜਾਂਦੇ ਹੈਗੇ ਆ, ਬੰਦਾ ਦੇਣਾ ਯਾਰ ਤੈਨੂੰ।
ਆ ਜੇ ਕੁੱਟਾ ਬੁੱਟੇ ਵੀ ਪਹੁੰਚਾ ਦੂ ਨਾਲ ਜਾਂਦਾ ਸੀ।
ਜਾ।
ਹੈਂ?
ਚਾਰ ਸੌ ਰੁਪਇਆ ਦਿਹਾੜੀ ਦਵਾ ਦਾਂਗੇ ਤੇ।
ਬਹੁਤ ਮਾਲਕ ਕਿੰਨਾ ਦਿੰਦਾ ਉਨਾ ਹੀ ਸਾਨੂੰ ਬਹੁਤ ਹੈ।
ਹੈਂ?
ਕਿੰਨਾ ਮਾਲਕ ਦਿੰਦਾ ਉਨਾ ਹੀ ਬਹੁਤ ਹੈ।
ਹਾਂ, ਬੋਲ।
ਹੈਂ?
ਚਾਰ ਸੌ ਦਵਾ ਦਿੰਦੇ ਆ ਦਿਹਾੜੀ।
ਕਿੰਨਾ ਮਾਲਕ ਦਿੰਦਾ ਉਨਾ ਹੀ ਬਹੁਤ ਹੈ ਸਾਨੂੰ। ਭਾਵੇਂ ਦਸ ਦੇ ਭਾਵੇਂ ਪੰਜ ਦੇਵੇ ਤੈਨੂੰ।
ਮਾਲਕ ਤਾਂ ਸਾਰਿਆਂ ਨੂੰ ਨਹੀਂ, ਮਾਲਕ ਤਾਂ ਸਾਰਿਆਂ ਨੂੰ ਦਿੰਦਾ, ਤੈਨੂੰ ਕਿਹੜਾ ਇਕੱਲੇ ਨੂੰ ਦਿੰਦਾ।
ਹਾਂ ਤੇ ਸੇਵਾ।